ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਅੰਕਲ ਜੀ, ਕਾਫੀ ਵੱਡੀ ਸਮੱਸਿਆ ਸੀਗੀ। ਜਿਹੜਾ ਸਿਸਵਾਂ ਰੋਡ ਸੀਗਾ, ਅਕਸਰ ਬਰਸਾਤ ਹੁੰਦੀ ਸੀਗੀ, ਸਾਰਾ ਪਾਣੀ ਬਾਹਰ ਆ ਜਾਂਦਾ ਸੀ ਤੇ ਬਿਨਾਂ ਬਰਸਾਤ ਤੋਂ ਵੀ ਜਿਹੜਾ ਪਾਣੀ ਬਾਹਰ ਆ ਜਾਂਦਾ ਸੀਗਾ। ਅੱਜ ਇੱਥੇ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਸਰ, ਕਿੰਨੇ ਦਾ ਜਿਹੜਾ ਇਹ ਪ੍ਰੋਜੈਕਟ ਹੈ, ਜਾਣਕਾਰੀ ਦਿਓ, ਕਿੰਨੇ ਤੱਕ ਪਾਈਪਾਂ ਪੈਣਗੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਾਡੀ ਟੀਮ ਹੈ ਇੱਥੇ, ਇਸ ਵਾਰਡ ਦੇ ਨੰਦੀਪਾਲ ਬਾਂਸਲ ਜੀ ਨੇ ਤੇ ਸਾਡੇ ਬਹਾਦਰ ਸਿੰਘ ਨੇ। ਦੇਖੋ, ਪਿਛਲੇ ਸਮੇਂ 'ਚ ਇਸ ਏਰੀਏ 'ਚ ਪਹਿਲਾਂ ਵੀ ਕਾਫੀ ਗੰਦ ਪਿਆ ਹੋਇਆ ਸੀ, ਉਹ ਕਢਵਾਇਆ। ਤੇ ਸਾਡੇ ਜਿੰਨੇ ਵੀ ਅਸ਼ਵਨੀ ਜੀ ਨੇ, ਹੈਪੀ ਜੀ ਨੇ ਤੇ ਚੇਅਰਮੈਨ ਸਾਹਿਬ ਰਾਣਾ ਜੀ ਨੇ, ਇਹ ਸਾਰੀ ਟੀਮ ਹੈ ਜਿੱਡੀ ਸਾਡੇ ਖੁਸ਼ਵੀਰ ਜੀ ਨੇ, ਸਾਡੀ ਜਿੰਨੀ ਟੀਮ ਹੈ, ਇਹ ਸਾਰੀ ਰਲ ਕੇ ਬਹੁਤ ਕੰਮ ਕਰ ਰਹੀ ਹੈ। ਕਿਉਂਕਿ ਲਗਾਤਾਰ ਮੈਂ ਇਹਨਾਂ, ਚਾਹੇ ਰੂੜਾ ਜੀ ਨੇ, ਲਗਾਤਾਰ ਮੈਂ ਇਹਨਾਂ ਦੇ ਕੰਟੈਕਟ 'ਚ ਰਹਿੰਦਾ, ਜੋ ਵੀ ਕੰਮ ਕਹਿੰਦੇ ਆ ਉਹ ਬੇਟੀ ਅਨਮੋਲ ਗਗਨ ਮਾਨ ਵੱਲੋਂ ਕਰਵਾਇਆ ਜਾਂਦਾ ਹੈ। ਇਹ ਸਮੱਸਿਆ ਸੀ, ਇਹ 15 ਲੱਖ ਦਾ, 23 ਲੱਖ ਦਾ ਪ੍ਰੋਜੈਕਟ ਹੈ ਤੇ ਇਹ ਪਹਿਲੇ ਚਰਨ ਦੇ ਵਿੱਚ 1500 ਫੁੱਟ ਬਣਨੀ ਆ। ਦੋ ਚਰਨਾਂ 'ਚ ਇਹ ਬਣਨਾ ਪ੍ਰੋਜੈਕਟ। ਪਹਿਲਾ ਚਰਨ ਅੱਜ ਸ਼ੁਰੂ ਕਰਵਾਉਂਦੇ ਆ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜਾ ਮੀਂਹ ਦੇ ਜ਼ਿਆਦਾ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਹ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਜਾਵੇ।
ਜਦੋਂ ਵੀ ਅੰਕਲ ਜੀ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਤੇ ਕੁਝ ਨਾ ਕੁਝ ਮਾੜੀ ਮੋਟੀ ਔਕੜ ਜ਼ਰੂਰ ਆਉਂਦੀ ਹੈ, ਤੇ ਉਹਨਾਂ ਦੁਕਾਨਦਾਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਮੱਸਿਆ ਤਾਂ ਆਉਂਦੀ ਹੈ ਜਦੋਂ ਮਿੱਟੀ ਪੱਟੀ ਜਾਂਦੀ ਹੈ ਜਾਂ ਆਸੇ-ਪਾਸੇ, ਤਾਂ ਅਸੀਂ ਜੇ 2-4 ਦਿਨਾਂ ਵਾਸਤੇ ਸਮੱਸਿਆ ਆਉਂਦੀ ਹੈ ਤਾਂ ਸਾਡੀ ਲਗਾਤਾਰ ਸਮੱਸਿਆ ਖਤਮ ਵੀ ਹੁੰਦੀ ਹੈ। ਮੈਂ ਦੁਕਾਨਦਾਰ ਵੀਰਾਂ ਨੂੰ ਇਹੀ ਕਹੂੰਗਾ ਕਿ ਸਹਿਯੋਗ ਦੇਣ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜਿਹੜਾ ਪ੍ਰੋਜੈਕਟ ਹੈ ਚਾਲੂ ਹੋ ਜਾਏਗਾ। ਸਾਡੇ ਪ੍ਰਧਾਨ ਜੀ ਖੜੇ ਆ ਇਸ ਏਰੀਏ ਦੇ, ਗੁਰਦੁਆਰਾ ਸਾਹਿਬ ਦੇ ਵੀ ਨੇ, ਤੇ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਮਿਹਨਤ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ ਤੇ ਅੱਗੇ ਪ੍ਰੋਜੈਕਟ ਨੂੰ ਜਿਹੜਾ ਬੜ੍ਹਾਵਾ ਮਿਲੂਗਾ।
ਵਾਰਡ ਨੰਬਰ 6 ਦੀ ਇੱਕ ਵੱਡੀ ਸਮੱਸਿਆ ਸੀ ਕਿ ਨਾਲੇ ਨੂੰ ਲੈ ਕੇ, ਤੇ ਅਕਸਰ ਜਿਹੜੇ ਵਿਰੋਧੀ ਹੈ ਉਹ ਕੋਸਦੇ ਸੀਗੇ ਨੰਦੀਪਾਲ ਜੀ ਨੂੰ ਵੀ ਯਾਰ ਆਹ ਕੰਮ ਨਹੀਂ ਹੋਇਆ, ਕੰਮ ਨਹੀਂ ਹੋਇਆ, ਤੇ ਅੱਜ ਕੰਮ ਸ਼ੁਰੂ ਹੋ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਉਹਨਾਂ ਦੇ ਸਾਡੇ ਬਹੁਤ ਹੀ ਨਿਮਾਣੇ ਸੇਵਾਦਾਰ ਸਾਡੀ ਭੈਣ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ, ਉਹਨਾਂ ਦੀ ਕਿਰਪਾ ਸਦਕਾ ਅੱਜ ਜਿਹੜਾ ਇਹ ਵਿਕਾਸ ਦਾ ਕੰਮ ਸ਼ੁਰੂ ਹੋਣ ਜਾ ਰਿਹਾ। ਅਸੀਂ ਤਾਂ ਉਹਨਾਂ ਦਾ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ, ਨੰਦੀਪਾਲ ਜੀ ਸਾਡੇ ਕੌਂਸਲਰ ਸਾਹਿਬ, ਇਹਨਾਂ ਦੇ ਸਾਰੇ ਵਾਰਡ ਦੇ ਵੱਲੋਂ ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਨਹੀਂ, ਸਾਡੇ ਸਾਰੇ ਮਾਰਕੀਟ ਦੀ, ਸਾਡੇ ਸ਼ਹਿਰ ਦੀ ਉਹ ਸੁਣਵਾਈ ਕਰ ਰਹੇ ਹੈ। ਨਹੀਂ ਤਾਂ ਇੱਥੇ ਸਿਆਸਤਾਂ ਹੀ ਹੁੰਦੀਆਂ ਰਹੀਆਂ। ਮੇਰੇ ਤੋਂ ਪਹਿਲਾਂ ਸਾਰਿਆਂ ਨੇ ਕਿਹਾ ਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਸਿਆਸਤਾਂ ਛੱਡ ਕੇ ਸ਼ਹਿਰ ਦੀ ਜਿਹੜੀ ਦੁਰਦਸ਼ਾ ਹੈ, ਕਿਉਂਕਿ ਨਗਰ ਕੌਂਸਲ ਦਾ ਜਿਹੜਾ ਪੀਰੀਅਡ ਸੀ, ਇਹ ਤਕਰੀਬਨ ਤਕਰੀਬਨ ਹੁਣ ਇਹ ਖਤਮ ਹੁੰਦਾ ਜਾ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਨਗਰ ਕੌਂਸਲ ਦੇ ਸਾਰੇ ਸਾਡੇ ਜਿਹੜੇ ਕੁਰਸੀ ਤੇ ਬਿਰਾਜਮਾਨ ਆ, ਸਾਡੇ ਭਰਾ ਜਿਹੜੇ ਵੀ ਬੈਠੇ ਆ, ਵੀ ਸ਼ਹਿਰ ਬਾਰੇ ਸੋਚੋ, ਨਾ ਕਿ ਤੁਸੀਂ ਆਪਣਾ ਸਵਾਰਥ ਸੋਚੋ, ਕਿਉਂਕਿ ਲੋਕ ਇੰਨੇ ਕਿ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਪੂਰੇ ਸ਼ਹਿਰ ਨੇ ਵੋਟਾਂ ਪਾਈਆਂ, ਇਹ ਸਮਝ ਕੇ ਕਿ ਸਾਡੀ ਆਪਣਾ ਸਾਡੇ ਸ਼ਹਿਰ ਦਾ ਸੁਧਾਰ ਹੋਊਗਾ, ਪਰ ਉਹ ਪੂਰਾ ਨਹੀਂ ਉਤਰੇ। ਪਰ ਅੱਜ ਸਾਨੂੰ ਬਹੁਤ ਵੱਡਾ ਸਹਾਰਾ ਜਿਹੜਾ ਮਿਲਿਆ ਸਾਨੂੰ ਮਾਨ ਸਾਹਿਬ ਦੀ ਸਰਕਾਰ ਦਾ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਨੇ ਜਿਵੇਂ ਕਿ ਨਾਮ ਵੀ ਆਮ ਆਦਮੀ ਪਾਰਟੀ ਹੈ ਔਰ ਆਮ ਆਦਮੀ ਦੀ ਸੁਣਵਾਈ ਹੋ ਰਹੀ ਹੈ। ਬਸ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈਗੀ। ਔਰ ਅਸੀਂ ਇਹ ਜਿਹੜਾ ਪ੍ਰੋਜੈਕਟ ਸੀਗਾ, ਇਹ ਹੈ ਨਹੀਂ ਸੀਗਾ, ਮੈਂ ਤੁਹਾਨੂੰ ਸੱਚ ਕਹਿਣਾ, ਇਹ ਹੈ ਨਹੀਂ ਸੀਗਾ। ਮੰਤਰੀ ਜੀ ਨੇ ਆਪਣੇ ਆਦੇਸ਼ ਜਾਰੀ ਕਰਕੇ ਪ੍ਰਸ਼ਾਸਨ ਨੂੰ ਕਿਹਾ, ਐਸਓ ਸਾਹਿਬ ਖੜ੍ਹੇ ਆ ਸਾਡੇ ਕੋਲ, ਐਸਓ ਸਾਹਿਬ ਨੂੰ ਹਦਾਇਤ ਕਰੀ ਗਈ ਕਿ ਇਹ ਕੰਮ ਤੁਸੀਂ ਜੇ ਪੱਟਿਆ ਤਾਂ ਇਹਨੂੰ ਸਿਰੇ ਲਾਓ। ਹਾਲਾਂਕਿ ਕਈ ਅਫਸਰ ਹੈ ਸਾਡੇ ਜਿਹੜੇ ਸੀਨੀਅਰ ਹੈ, ਇਹਨਾਂ ਤੋਂ ਨਾ ਨੁੱਕਰ ਕਰਦੇ ਸੀ, ਪਰ ਮੰਤਰੀ ਜੀ ਦੀਆਂ ਸਖਤ ਹਦਾਇਤਾਂ ਕਰਕੇ ਇਹ ਕੰਮ ਅੱਜ ਸ਼ੁਰੂ ਹੋ ਰਿਹਾ। ਮੈਂ ਸੱਚਾਈ ਤੁਹਾਨੂੰ ਦੱਸ ਰਿਹਾ, ਇਹਦੇ ਵਿੱਚ ਜੇ ਹੁਣ ਵੀ ਕੋਈ ਸਿਆਸਤ ਕਰੂਗਾ ਤਾਂ ਉਹ ਪਾਪਾਂ ਦਾ ਭਾਗੀ ਹੋਊਗਾ, ਸ਼ਹਿਰ ਦਾ ਦੋਖੀ ਹੋਊਗਾ। ਔਰ ਅਸੀਂ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਔਰ ਸਾਡਾ ਪ੍ਰਣ ਹੈ। ਔਰ ਅਸੀਂ ਜਿਹੜੀ ਸਾਡੀ ਡਿਊਟੀ ਆ ਅਸੀਂ ਕਰਾਂਗੇ, ਸਰਕਾਰ ਦੀ ਡਿਊਟੀ ਸਰਕਾਰ ਕਰੂਗੀ, ਪਰ ਜਿਹੜੀ ਪ੍ਰਧਾਨ ਦੀ ਡਿਊਟੀ ਹੈ, ਜਿਹੜਾ ਕੁਰਸੀ ਤੇ ਬੈਠਾ, ਉਹ ਆਪਣੀ ਡਿਊਟੀ ਪੂਰੀ ਕਰੇ, ਲੋਕਾਂ ਦਾ ਬੇਵਕੂਫ ਨਾ ਬਣਾਵੇ। ਹੁਣ ਪਿੱਛੇ ਸਿੰਘਪੁਰਾ ਰੋਡ ਬਣੀ ਹੈ, ਮਾਨ ਸਾਹਿਬ ਆ ਕੇ ਸ਼ੁਰੂ ਕਰਾ ਕੇ ਗਏ ਪ੍ਰੋਜੈਕਟ ਸਾਰਾ, ਔਰ ਆਪ ਆ ਕੇ ਕਹਿੰਦਾ ਮੈਂ ਬਣਾਈ ਹੈ। ਸਾਈਨ ਤਾਂ ਉਹਨੇ ਕਰੇ ਨਹੀਂ, ਕਿਉਂਕਿ ਸਾਰੇ ਪ੍ਰਸ਼ਾਸਨ ਨੇ ਸਾਈਨ ਕਰਤੇ ਸੀ। ਇੱਕ ਆਪਣੀ ਰਾਜਨੀਤੀ ਚਮਕਾਉਣੇ ਵਾਸਤੇ ਉਸ ਬੰਦੇ ਨੇ ਸਾਈਨ ਨਹੀਂ ਕਰੇ। ਪਰ ਫਿਰ ਵੀ ਬੰਦਾ ਕਹੇ ਵੀ ਮੈਂ, ਅਸੀਂ ਕਹਿੰਦੇ ਭਾਈ ਕੋਈ ਗੱਲ ਨਹੀਂ, ਤੂੰ ਹੀ ਬੜਾ, ਪਰ ਸ਼ਹਿਰ ਦਾ ਮਾੜਾ ਨਾ ਸੋਚ, ਕੰਮ ਕਰ। ਜੇ ਤੈਨੂੰ ਰੱਬ ਨੇ ਚੈੱਕ ਸਾਈਨ ਕਰਨ ਦੇ, ਪੈਸਾ ਵਰਤਣੇ ਦੇ ਤੈਨੂੰ ਮੌਕਾ ਦਿੱਤਾ ਹੈ ਨਾ, ਤਾਂ ਪੈਸੇ ਨੂੰ ਵਰਤ ਲੈ। ਲੋਕਾਂ ਦਾ ਪੈਸਾ ਬਹੁਤ ਪਿਆ, ਲੋਕ ਸਾਰਾ ਸ਼ਹਿਰ ਟੈਕਸ ਦਿੰਦਾ, ਕੋਈ ਬੰਦਾ ਇਹ ਨਹੀਂ ਆ ਵੀ ਬਿਨਾਂ ਟੈਕਸ ਤੋਂ ਬੰਦਾ ਘਰ ਬੈਠਾ। ਤੂੰ ਲੋਕਾਂ ਦਾ ਪੈਸਾ ਲੋਕਾਂ ਤੇ ਲਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਅੱਜ ਵੀ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਆਏ ਆ ਔਰ ਆਪਣੇ ਸਾਰੀ ਮਾਰਕੀਟ ਦੇ ਉੱਪਰ ਵੀ ਮਿਹਰ ਹੱਥ ਰੱਖਿਆ ਇਹਨਾਂ ਨੇ, ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਮੈਂ ਗਲਤ ਕਿਹਾ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਕੀ ਹੈ ਤੇ ਆਪਣੀ ਦੁਕਾਨ ਕਿੱਥੇ ਹੈ?
ਮੈਂ ਸਿਸਵਾਂ ਰੋਡ ਤੇ ਦਰਸ਼ਨ ਟੀਵੀ ਸੈਂਟਰ ਤੋਂ, ਕੁਰਾਲੀ।
ਕਾਫੀ ਦੇਰ ਤੋਂ ਸਮੱਸਿਆ ਸੀ ਕਿ ਗੰਦੇ ਨਾਲੇ ਦੀ, ਤੇ ਅੱਜ ਆਮ ਆਦਮੀ ਪਾਰਟੀ ਨੇ ਜੋ ਵਾਅਦਾ ਕੀਤਾ ਸੀਗਾ ਉਹਨੂੰ ਪੂਰਾ ਕਰਤਾ, ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬੜਾ ਧੰਨਵਾਦੀ ਹਾਂ ਮੈਂ ਬੀਬੀ ਅਨਮੋਲ ਗਗਨ ਮਾਨ ਜੀ ਦਾ। ਬਾਪੂ ਜੀ ਆਏ ਆ ਕੁਰਾਲੀ, ਇਹਨਾਂ ਨੇ ਉਦਘਾਟਨ ਕੀਤਾ ਹੈ ਉਰੇ ਆ ਕੇ। ਇਹ ਜੇ ਪਾਈਪ ਪੈ ਜਾਵੇ ਤਾਂ ਬਹੁਤ ਦੇਰ ਤੋਂ ਅਸੀਂ ਬੜੇ ਲੰਬੇ ਸਮੇਂ ਤੋਂ ਕੁਝ ਦੁਕਾਨਾਂ ਦੇ ਮੂਹਰੇ ਤੇ ਸਲੈਬਾਂ ਪੱਟ ਕੇ ਸਫਾਈ ਹੋ ਜਾਂਦੀ ਸੀ, ਪੂਰਾ ਨਾਲਾ ਕਦੇ ਸਾਫ਼ ਨਹੀਂ ਤਾਂ ਹੁੰਦਾ। ਇਸ ਕਰਕੇ ਇਹ ਨਾਲਾ ਕਦੇ ਚੱਲਿਆ ਹੀ ਨਹੀਂ। ਵਾਸਤਵ 'ਚ ਜਦੋਂ ਵੀ ਬਾਰਿਸ਼ ਹੁੰਦੀ ਸੀ ਤਾਂ ਦੁਕਾਨਦਾਰਾਂ ਨੂੰ ਇਹ ਖਤਰਾ ਹੋ ਜਾਂਦਾ ਤਾਂ ਵੀ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਣਾ, ਔਰ ਕਈ ਵਾਰ ਦੁਕਾਨਾਂ ਦੇ ਅੰਦਰ ਪਾਣੀ ਵੜਿਆ ਵੀ ਹੈ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤਾ। ਇਹ ਜੇ ਉਪਰਾਲਾ ਜਿਹੜਾ ਸ਼ੁਰੂ ਹੋਇਆ, ਇਹਦੇ 'ਚ ਕੋਈ ਰੋਕ ਟੋਕ ਨਾ ਆਵੇ, ਜੇ ਇਹ ਹੋ ਜਾਵੇ, ਸਿਰੇ ਚੜ੍ਹ ਜਾਵੇ, ਤਾਂ ਕੁਰਾਲੀ ਦਾ ਬਹੁਤ ਬਹੁਤ ਇੱਕ ਸਫਾਈ ਅਭਿਆਨ ਦੇ ਵਿੱਚ ਸਾਥ ਮਿਲ ਜਾਊਗਾ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹਨੂੰ ਪੂਰਾ ਕਰਾਉਣ ਦੇ ਵਿੱਚ ਨੰਦੀਪਾਲ ਜੀ ਨੇ, ਬਹਾਦਰ ਜੀ ਨੇ, ਅਰੋੜਾ ਜੀ ਨੇ, ਸਾਰਿਆਂ ਨੇ ਬੜੀ ਮਿਹਰ ਕੀਤੀ ਹੈ। ਜੇ ਇਹ ਪੂਰਨ ਹੋ ਜਾਵੇ ਕੰਮ, ਇਹਦੇ 'ਚ ਕੋਈ ਕਿਸੇ ਕਿਸਮ ਦੀ ਅੜਚਨ ਨਾ ਆਵੇ, ਤਾਂ ਅਸੀਂ ਬੜੇ ਭਾਗਾਂ ਵਾਲੇ ਹੋਵਾਂਗੇ ਸਿਸਵਾਂ ਰੋਡ ਵਾਸੀ।
ਜਿਹੜੇ ਵਿਰੋਧੀ ਅੜਚਣਾਂ ਪਾਉਂਦੇ ਆ, ਹਾਂਜੀ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਮੇਰੇ ਹਿਸਾਬ ਨਾਲ ਸ਼ਹਿਰ ਦੇ ਵਿਕਾਸ ਵਾਸਤੇ ਹੋ ਰਿਹਾ ਹੈ। ਸ਼ਹਿਰ ਦੇ ਵਿੱਚ ਜੇ ਕੋਈ ਕੰਮ ਕਰਿਆ ਜਾ ਰਿਹਾ ਹੈ ਤਾਂ ਉਹ ਪੂਰੇ ਸ਼ਹਿਰ ਦੀ ਭਲਾਈ ਵਾਸਤੇ ਹੈ। ਮੈਂ ਹੱਥ ਬੰਨ੍ਹ ਕੇ ਧੰਨਵਾਦ ਕਰਦਾ ਵੀ ਉਹ ਇਸ ਤਰ੍ਹਾਂ ਦੀ ਅੜਚਨ ਨਾ ਪਾਉਣ ਕਿਸੇ ਕਿਸਮ ਦੀ।
ਕਾਫੀ ਦੇਰ ਤੋਂ ਔਕੜ ਆ ਰਹੀ ਸੀਗੀ ਤੇ ਅੱਜ ਸੜਕ ਦਾ ਕੰਮ ਸ਼ੁਰੂ ਹੋਇਆ, ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਅਰੁਣ ਜੀ, ਤੁਹਾਨੂੰ ਪਤਾ ਹੀ ਹੈ ਕਿ ਲਗਭਗ 35-40 ਸਾਲਾਂ ਤੋਂ ਇੱਥੇ ਦਿੱਕਤ ਆ ਰਹੀ ਸੀ। ਇੱਥੇ ਮੀਂਹ ਬਾਅਦ ਦੇ ਵਿੱਚ ਪੈਂਦਾ ਸੀ, ਇੱਥੇ ਪਾਣੀ ਪਹਿਲਾਂ ਖੜ੍ਹਾ ਹੋ ਜਾਂਦਾ ਸੀ। ਤੇ ਹਰ ਵਾਰ ਵੀ ਤੁਸੀਂ ਦੇਖਿਆ ਹੋਣਾ ਕਿ ਇੱਥੇ ਪਾਣੀ ਦੀ ਨਿਕਾਸੀ ਇੱਥੇ ਪ੍ਰੋਪਰ ਹੈ ਨਹੀਂ ਸੀ ਇੱਥੇ ਕੋਈ ਜੀ, ਤੇ ਸਾਰੇ ਦੁਕਾਨਦਾਰ ਬੜੇ ਤੰਗ ਸੀ। ਇਸ ਲਈ ਅਸੀਂ ਬੜਾ ਧੰਨਵਾਦ ਕਰਨਾ ਚਾਹੁੰਦੇ ਹਾਂ ਭੈਣ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਦੇ ਉਦਮ ਸਦਕਾ, ਜਿਨ੍ਹਾਂ ਦੇ ਹਦਾਇਤਾਂ ਦੇ ਨਾਲ ਇਹ ਵਾਲਾ ਜੋ ਇਹ ਕੰਮ ਹੈ, ਇਹ ਸ਼ੁਰੂ ਹੋਇਆ ਹੈ। ਇੱਥੇ ਮੈਂ ਵੀ ਤੁਹਾਨੂੰ ਦੱਸਣਾ ਬਣਦਾ ਕਿ ਅਸੀਂ ਮਿਊਨਿਸਪੈਲਿਟੀ ਨੂੰ ਸਾਰੇ ਸ਼ਹਿਰ ਦੀ ਸਫਾਈ ਵਾਸਤੇ ਪਿਛਲੇ ਇੱਕ ਸਾਲ ਤੋਂ ਕਹਿ ਰਹੇ ਹਾਂ ਅਸੀਂ ਵੀ ਜਿਹੜੇ ਨਾਲੇ ਹੈਗੇ ਆ, ਸਾਰੇ ਨਾਲੇ ਇੱਦਾਂ ਹੀ ਜਿਹੜੇ ਹੈਗੇ ਆ ਚਿੱਕੜ ਦੇ ਭਰੇ ਪਏ ਆ, ਉਹ ਨਾਲਿਆਂ 'ਚ ਜਿਹੜੀ ਹੈਗੀ ਗਾਦ ਕੱਢੀ ਜਾਵੇ ਤਾਂ ਕਿ ਜਿਹੜਾ ਬਰਸਾਤ ਦੇ ਵਿੱਚ ਆਪਾਂ ਨੂੰ ਕੋਈ ਸਮੱਸਿਆ ਨਾ ਆਵੇ। ਪਰ ਦੇਖੋ, ਸਾਰਾ ਜਿਹੜਾ ਹਾਲ ਹੈਗਾ ਉਹ ਸ਼ਹਿਰ ਦਾ ਜਿਉਂ ਦਾ ਤਿਉਂ ਪਿਆ ਹੈ ਜੀ। ਸਾਡੇ ਬਾਰ-ਬਾਰ ਕਹਿਣ ਤੋਂ ਬਾਅਦ ਵੀ ਜੀ ਅੱਜ ਸਵੇਰ ਤੇ ਫੋਨ ਆਉਣੇ ਸ਼ੁਰੂ ਹੋ ਗਏ ਜੀ ਵੀ ਇੱਥੇ ਵੀ ਪਾਣੀ ਭਰ ਗਿਆ, ਇੱਥੇ ਵੀ ਪਾਣੀ ਭਰ ਗਿਆ, ਇੱਥੇ ਵੀ ਪਾਣੀ ਭਰ ਗਿਆ। ਮੈਂ ਨਹੀਂ ਸਮਝਦਾ ਕਿ 2 ਘੰਟੇ ਦੇ ਵੱਧ ਮੀਂਹ ਪਿਆ ਹੋਏਗਾ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਰੇ ਹੀ ਬੰਦੇ ਉਹ ਆਪਣੀ ਡਿਊਟੀਆਂ ਸਮਝਣ ਆਪਣੇ ਪੂਰੀ ਤਰੀਕੇ ਨਾਲ ਦੀ। ਆਪਣਾ ਮਿਊਨਿਸਪੈਲਿਟੀ ਦਾ ਲਗਭਗ 50 ਲੱਖ ਦਾ ਬਜਟ ਹੈ, ਜਿਸ ਦੇ ਹਿਸਾਬ ਨਾਲ ਮੈਂ ਨਹੀਂ ਕਹਿੰਦਾ ਕਿ ਇਹ ਜਿਹੜਾ ਕੰਮ ਹੈ ਪੂਰਾ ਹੋ ਰਿਹਾ ਹੈ। ਤੇ ਮੇਰੀ ਇਹੀ ਬੇਨਤੀ ਸਾਰਿਆਂ ਨੂੰ ਕਿ ਆਪਣੀ ਡਿਊਟੀ ਸਮਝਣ ਤੇ ਸਾਰਾ ਆਪਣਾ ਕੰਮ ਹੈ ਵਧੀਆ ਤਰੀਕੇ ਨਾਲ ਨਿਭਾਉਣ।
ਅੰਜੀਪਾਲ ਜੀ, ਕਾਫੀ ਔਕੜਾਂ ਹੁੰਦੀਆਂ ਸੀ ਤੁਹਾਨੂੰ, ਕਾਫੀ ਫੋਨ ਆਉਂਦੇ ਸੀਗੇ, ਤੁਹਾਡੇ ਵਾਰਡ ਦੇ ਨਾਲ ਇਹ ਸਿਆਸਤ ਵੀ ਕੀਤੀ ਗਈ ਹੈ। ਕੰਮ ਇੱਥੇ ਸ਼ੁਰੂ ਹੋਣਾ ਹੁੰਦਾ ਸੀ ਤੇ ਬੰਦੇ ਪੱਟ ਕੇ ਹੋਰ ਪਾਸੇ ਲਾ ਦਿੱਤੇ ਜਾਂਦੇ ਸਨ, ਪਰ ਅੱਜ ਜਿਹੜਾ ਕੰਮ ਮੁਕੰਮਲ ਸ਼ੁਰੂ ਹੋ ਗਿਆ ਤੇ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਇਲਾਕੇ ਦੀ ਐਮਐਲਏ ਤੇ ਸਾਡੀ ਮੰਤਰੀ ਮੇਰੀ ਭੈਣ ਅਨਮੋਲ ਗਗਨ ਮਾਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਪਿਤਾ ਸਮਾਨ ਸਾਡੇ ਬੜੇ ਭਾਈ ਜੋਧਾ ਸਿੰਘ ਜੀ ਮਾਨ ਅੱਜ ਆਏ ਹੈ, ਇਹਨਾਂ ਨੇ ਉਦਘਾਟਨ ਕਰਿਆ। ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕ ਨਹੀਂ ਸਕਦਾ, ਕਿਉਂਕਿ ਜੋ ਵੀ ਸਿਆਸਤ ਹੋਈ ਹੈ ਉਹਨੂੰ ਸਾਰੇ ਨੂੰ ਭੁੱਲ ਕੇ ਅੱਜ ਅਸੀਂ ਉਹ ਮੁਕਾਮ ਤੇ ਪਹੁੰਚੇ ਹਾਂ ਜੋ ਮੇਰਾ ਇੱਕ ਸੁਪਨਾ ਤਾ ਇਲੈਕਸ਼ਨ ਲੜਨੇ ਦਾ, ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ। ਉਹ ਸੁਪਨਾ ਇਹ ਸੀ ਕਿ ਮੈਂ ਸਿਸਵਾਂ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ। ਇਹ 20-25 ਸਾਲ ਤੇ ਕੰਮ ਲਟਕਿਆ ਹੋਇਆ ਤਾ, ਸਾਰੇ ਹੀ ਐਮਸੀ ਜਿਸ ਤਰ੍ਹਾਂ ਵੀ ਕੋਈ ਆਂਦਾ ਤਾ ਆ ਕੇ ਚਲੇ ਜਾਂਦਾ ਤਾ। ਮੈਨੂੰ ਵੀ ਇਹੀ ਲੱਗਦਾ ਵੀ ਸ਼ਾਇਦ ਮੇਰੀ ਵੀ ਇਹੀ ਟਰਮ ਇਸ ਤਰ੍ਹਾਂ ਹੀ ਚਲੀ ਜਾਊਗੀ, ਪਰ ਮਾਨ ਸਾਹਿਬ ਨੇ ਸਾਨੂੰ ਹੱਲਾਸ਼ੇਰੀ ਦੇ ਕੇ, ਚੇਅਰਮੈਨ ਸਾਹਿਬ ਨੇ, ਮੈਂ ਬਹਾਦਰ ਐਮਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ, ਇਹੋ ਜਿਹੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ। ਜਿਹੜੇ ਐਵੇਂ ਡੰਮੀ ਪ੍ਰਧਾਨ ਬਣ ਜਾਂਦੇ ਆ, ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਬਹਾਦਰ ਸਿੰਘ ਬਾਰੇ, ਚੇਅਰਮੈਨ ਸਾਹਿਬ ਹਰੀਸ਼ ਜੀ ਬਾਰੇ, ਨਵਦੀਪ ਜੀ ਬਾਰੇ, ਰੂੜਾ ਜੀ, ਅਸ਼ਵਨੀ ਜੀ, ਬਸਵੀਰ ਜੀ, ਹੋਰ ਸਾਡੀ ਸਾਰੀ ਟੀਮ, ਮਨੋਜ ਜੀ ਬੈਠੇ ਆ, ਖੜੇ ਆ ਉਰੇ, ਹੋਰ ਵੀ ਸਾਡੇ ਬਹੁਤ ਹੀ ਵਲੰਟੀਅਰ ਖੜੇ ਆ ਜਿਹੜੇ ਦਿਨ ਰਾਤ ਆਮ ਆਦਮੀ ਪਾਰਟੀ ਵਾਸਤੇ, ਸ਼ਹਿਰ ਵਾਸਤੇ ਚੰਗੇ ਕੰਮਾਂ ਦੀ ਸ਼ਲਾਘਾ ਕਰਦੇ ਆ ਔਰ ਚੰਗੇ ਕੰਮਾਂ ਨੂੰ ਲੈ ਕੇ ਆਉਂਦੇ ਆ। ਮੈਂ ਮਾਨ ਸਾਹਿਬ ਦਾ ਔਰ ਆਪਣੀ ਅਨਮੋਲ ਗਗਨ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇਹ ਨਰਕ ਦੀ ਜ਼ਿੰਦਗੀ ਸਾਡੇ ਦੁਕਾਨਦਾਰ ਜੀ ਰਹੇ ਤੇ ਅੱਜ ਕੁਝ ਸਾਨੂੰ ਰਾਹਤ ਮਿਲੀ ਹੈ। ਔਰ ਮੈਨੂੰ ਉਮੀਦ ਹੈ ਇਹ ਹਾਲੇ 1500 ਫੁੱਟ ਜਿਹੜਾ ਬਣ ਰਿਹਾ, ਨਾਲਾ ਬਣ ਰਿਹਾ ਇਸ ਟਾਈਮ, ਇਹ ਬਰਫ਼ ਕਾਰਖਾਨੇ ਤੇ ਲੈ ਕੇ ਰਕੇਸ਼ ਕਾਲੀ ਦੀ ਦੁਕਾਨ ਤੱਕ ਵਧੀਆ ਨਾਲਾ ਬਣੂਗਾ, ਪੇਵਰ ਲੱਗੂਗੇ ਔਰ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਉਹ ਵੀ ਇੱਥੇ ਤੇ ਹੱਲ ਹੋਊਗੀ। ਔਰ ਉਸ ਤੋਂ ਬਾਅਦ ਦੂਸਰੀ ਚਰਨ ਦੇ ਵਿੱਚ WIC ਤੇ ਲੈ ਕੇ ਬਰਫ਼ ਦੇ ਕਾਰਖਾਨੇ ਤੱਕ ਜਿਹੜਾ ਨਾਲਾ ਹੈ ਉਹ ਬਾਅਦੋਂ ਪਾਸ ਕਰਾਇਆ ਜਾਊਗਾ। ਮੈਂ ਦੋਸਤਾਂ ਨੂੰ ਸਾਰਿਆਂ ਨੂੰ, ਜਿਹੜੇ ਆਪੋਜੀਸ਼ਨ ਵਾਲੇ ਹੈ, ਸਾਰੇ ਐਮਸੀਆਂ ਨੂੰ ਇਹ ਕਹੂੰਗਾ, ਚੰਗੇ ਲੋਕਾਂ ਨਾਲ ਜੁੜੋ, ਚੰਗੇ ਸ਼ਹਿਰ ਦੇ ਕੰਮ ਕਰਾਓ, ਸ਼ਹਿਰ ਬਾਰੇ ਸੋਚੋ। ਆਮ ਤੁਸੀਂ ਕਿਸੇ ਦੀ ਗੱਲਾਂ ਮਾ ਨਾ ਆ ਕੇ ਤੁਸੀਂ ਆਮ ਆਦਮੀ ਪਾਰਟੀ ਦਾ ਦਾਮਨ ਸੰਭਾਲੋ ਔਰ ਸ਼ਹਿਰ ਦੀ ਤਰੱਕੀ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਆਂਟੀ ਜੀ?
ਮੈਂ ਤਾਂ ਇਹ ਕਹਿੰਦੀ ਹਾਂ ਜੀ, ਹਰ ਵਾਰ ਦੁਕਾਨਦਾਰਾਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ ਹੈ, ਪਰ ਇਸ ਵਾਰ ਸਾਨੂੰ ਭਾਈ ਸਾਹਿਬ ਇਹਨਾਂ ਨੇ, ਬਹਾਦਰ ਰੋਕੇ ਵਾਲਿਆਂ ਨੇ ਜੀ ਬਹੁਤ ਵੱਡਾ ਸਾਥ ਦਿੱਤਾ, ਮੇਰੇ ਬੱਚਿਆਂ ਨੂੰ ਹੌਸਲਾ ਦਿੱਤਾ ਕਿ ਤੁਹਾਡਾ ਬੇਟੇ ਕਦੇ ਕੋਈ ਨੁਕਸਾਨ ਨਹੀਂ ਹੋਊਗਾ। ਕੱਲ ਵੀ ਅਸੀਂ ਇਹ ਪਾਉਣ ਲੱਗੇ ਸੀ, ਇਹ ਕਹਿੰਦੇ ਤੁਸੀਂ ਰੁਕੋ, ਮੈਨੂੰ ਮੌਕਾ ਦਿਓ। ਇੰਨੀ ਹਿੰਮਤ ਕਦੇ ਕਿਸੇ ਨੇ ਨਹੀਂ ਦਿਖਾਈ ਜਿੰਨੀ ਇਹਨਾਂ ਨੇ ਸਾਨੂੰ ਦਿਖਾਈ ਹੈ। ਬਾਕੀ ਮੰਤਰੀ ਅਨਮੋਲ ਗਗਨ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹਾਦਰ ਸਾਹਿਬ ਦਾ। ਬਸ ਜੀ ਇਹੀ ਚਾਹੁੰਦੇ।
ਉਦਘਾਟਨ ਕਰਨ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹਨਾਂ ਦਾ ਬਹੁਤ ਧੰਨਵਾਦ, ਕਿ ਇਹੋ ਜਿਹੇ ਮੌਸਮ ਵਿੱਚ ਵੀ ਇਹਨਾਂ ਨੇ ਪਬਲਿਕ ਦਾ ਸਾਥ ਦਿੱਤਾ ਸਾਡਾ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਮੇਰਾ ਨਾਮ ਇੰਦਰਵੀਰ ਸਿੰਘ ਜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਵੀ ਜਿਹੜਾ ਇਹ ਪ੍ਰੋਜੈਕਟ ਬਹੁਤ ਵਧੀਆ ਹੋ ਰਿਹਾ, ਸਾਰੇ ਦੁਕਾਨਦਾਰ ਸਹਿਯੋਗ ਦੇਣਗੇ ਇਹਦੇ 'ਚ। ਪਰ ਇੱਕ ਬੇਨਤੀ ਹੈ ਵੀ ਜਿਹੜਾ ਮਟੀਰੀਅਲ ਕੱਢਣ ਇਹ, ਉਹਨੂੰ ਬਹੁਤੀ ਦੇਰ ਨਾ ਪਿਆ ਰਹਿਣ ਦੇਣ, ਨਾਲ ਦੀ ਨਾਲ ਚੁਕਵਾ ਦੇਣ। ਇਹ ਬੇਨਤੀ ਹੈ ਮਾਨ ਸਾਹਿਬ ਅੱਗੇ, ਕਿਉਂ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਕਿਉਂ ਸਾਰੀ ਮਾਰਕੀਟ ਦੁਕਾਨਦਾਰ ਨੇ, ਕੰਮ ਕਰਨ ਵਾਲੇ ਨੇ, ਨਾਲ ਦੀ ਨਾਲ ਪਾਈਪ ਪਾਈ ਜਾਵੇ, ਨਾਲ ਦੀ ਨਾਲ ਸਫਾਈ ਹੋਈ ਜਾਵੇ।
ਕਈ ਵਾਰ ਇਹ ਵੀ ਹੁੰਦਾ ਵੀ ਗਿੱਲਾ ਹੁੰਦਾ ਹੈ ਜੀ, ਗਿੱਲੇ ਨੂੰ ਚੱਕਣਾ ਥੋੜਾ ਜਿਹਾ ਮੁਸ਼ਕਿਲ ਹੁੰਦਾ ਹੈ।
ਚਲੋ ਉਹ ਤਾਂ ਮਜਬੂਰੀ ਹੈ ਕਿ ਜੇ ਮੀਂਹ ਪੈ ਜਾਏ ਤਾਂ, ਜੇ ਮੀਂਹ ਨਾ ਹੋਵੇ ਤਾਂ ਉਸ ਵੇਲੇ ਸਾਰੀ ਸਫਾਈ ਨਾਲ ਦੀ ਨਾਲ ਹੋਣੀ ਚਾਹੀਦੀ ਹੈ। ਇਹ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਦਾ ਜ਼ਰੂਰ ਕਮੇਟੀ ਵਾਲਿਆਂ ਨੂੰ ਨਾਲ ਦੀ ਨਾਲ ਕਹਿਣ।
ਆਮ ਆਦਮੀ ਪਾਰਟੀ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਾਫੀ ਨਰਕ ਬਣੀ ਹੋਈ ਸੀਗੀ ਇਹ।
ਦੇਖੋ ਜੀ, ਬਹੁਤ ਸ਼ਲਾਘਾਯੋਗ ਪਾਰਟੀ ਹੈ, ਮਤਲਬ ਕਿ ਉਪਰਾਲਾ ਹੈ। ਅਸੀਂ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ, ਕੋਈ ਅਕਾਲੀ ਦਲ ਨਹੀਂ, ਕੋਈ ਉਹ ਨਹੀਂ ਹੈ। ਅਸੀਂ ਤਾਂ ਇਹ ਚਾਹ ਰਹੇ ਹਾਂ ਵੀ ਇਹ ਮਾਰਕੀਟ ਦਾ ਭਲਾ ਹੋ ਰਿਹਾ। ਬਹੁਤ ਚਿਰਾਂ ਤੋਂ ਲਮਕਿਆ ਆਉਂਦਾ ਸੀ ਇਹ ਪ੍ਰੋਜੈਕਟ। ਬਹੁਤ ਵਾਰੀ ਅਸੀਂ ਬੇਨਤੀ ਕਰ ਲਈ ਸੀ, ਸਾਡੀ ਬੇਨਤੀ ਕਿਸੇ ਨੇ ਮੰਨੀ ਨਹੀਂ। ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਮਾਰਕੀਟ ਵੱਲੋਂ ਬਹੁਤ ਹੀ ਧੰਨਵਾਦ ਕਰਦੇ ਹਾਂ ਦਿਲੋਂ, ਜਿਹੜਾ ਇਹ ਪਾਈਪਾਂ ਪਵਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੁਣ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਵੀ ਕੁਰਾਲੀ ਦੇ ਮੁੱਦਿਆਂ ਨੂੰ ਤੁਸੀਂ ਬਹੁਤ ਵਧੀਆ ਚੱਕਦੇ ਹੋ। ਤੇ ਸਾਡੇ ਵਿਚਕਾਰ ਜੋਧਾ ਸਿੰਘ ਜੀ ਮਾਨ ਸਾਹਿਬ ਹੈ। ਅਸੀਂ ਜਿਸ ਦਿਨ ਦੇ ਇਸ ਪਾਰਟੀ ਨਾਲ ਜੁੜੇ, ਸਾਡਾ ਸ਼ਹਿਰ, ਮੈਂ ਕਹਿੰਦਾ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਜਾ ਰਿਹਾ, ਹਰ ਮਸਲਾ ਹੱਲ ਹੁੰਦਾ ਜਾ ਰਿਹਾ। ਜੋਧਾ ਸਿੰਘ ਮਾਨ ਜੀ ਨੇ, ਜਿਹੜੇ ਕਿ ਸਾਡੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦੇ ਪਿਤਾ ਜੀ ਹੈ, ਇਹਨਾਂ ਨੇ ਇਸ ਸ਼ਹਿਰ ਨੂੰ ਅਪਣਾ ਲਿਆ। ਜਿਵੇਂ ਕਹਿੰਦੇ ਉਹ ਸੰਸਦ ਲੈ ਲੈਂਦਾ ਨਾ ਆਪਣੀ ਵੀ ਮੈਂ ਬਣਾਉਣਾ ਇਹਨੂੰ, ਉਹਦੇ ਵਿੱਚ ਲੈ ਲਿਆ, ਗੋਦ ਲੈ ਲਿਆ। ਤੇ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਹੈ ਇਸ ਗੱਲ ਤੇ, ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸ਼ਹਿਰ ਨੂੰ ਇਸ ਗੰਦਗੀ ਚੋਂ ਬਾਹਰ ਕੱਢਣ ਦਾ ਜਿਹੜਾ ਸਿਹਰਾ ਉਹ ਜੋਧਾ ਸਿੰਘ ਜੀ ਮਾਨ ਨੂੰ ਜਾਂਦਾ। ਅਸੀਂ ਇਹਨਾਂ ਦੇ ਪੁਰਜ਼ੋਰ ਧੰਨਵਾਦੀ ਹਾਂ ਤੇ ਅਸੀਂ ਕਹਾਂਗੇ ਇਹਨਾਂ ਨੂੰ ਪ੍ਰਭੂ ਲੰਬੀ ਉਮਰ ਦੇਵੇ ਤੇ ਕੁਰਾਲੀ ਨੂੰ ਇਹ ਚਮਕਾ ਕੇ ਰੱਖ ਦੇਣ।
ਕੀ ਕਹਿਣਾ ਚਾਹੁੰਦੇ ਹੋ, ਅੱਜ ਨੰਦੀਪਾਲ ਜੀ ਦਾ ਜਿਹੜਾ ਉਪਰਾਲਾ ਸੀਗਾ ਸਫਲ ਹੋਇਆ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹ ਰਿਹਾ ਆਪਣੇ ਕੈਬਨਿਟ ਮਿਨਿਸਟਰ ਅਨਮੋਲ ਗਗਨ ਮਾਨ ਜੀ, ਸਾਡੇ ਵੱਡੇ ਭੈਣ ਜੀ ਦਾ ਤੇ ਬਾਪੂ ਜੀ ਸਰਦਾਰ ਜੋਧਾ ਸਿੰਘ ਮਾਨ ਜੀ ਤੇ ਆਪਣੀ ਕੁਰਾਲੀ ਦੀ ਸਾਰੀ ਆਮ ਆਦਮੀ ਪਾਰਟੀ ਟੀਮ ਦਾ, ਕਿਉਂਕਿ ਇਹ ਕੰਮ ਬਹੁਤ ਪੁਰਾਣਾ ਰੁਕਿਆ ਹੋਇਆ ਹੈ। ਤਿੰਨ ਚਾਰ ਵਾਰੀ ਇਹਦੀ ਸਫਾਈ ਜਿਹੜੀ ਨਾਲੇ ਦੀ ਜਦੋਂ ਕਰਨ ਲੱਗਦੇ ਆ ਤੇ ਕਾਫੀ ਨੁਕਸਾਨ ਜਿਹੜਾ ਦੁਕਾਨਦਾਰਾਂ ਨੂੰ ਝੱਲਣਾ ਪੈਂਦਾ। ਸੋ ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਾਰਡ ਦੇ ਐਮਸੀ ਸਾਹਿਬ ਨੰਦੀਪਾਲ ਜੀ ਨੇ ਆਪਣੇ ਯਤਨਾਂ ਸਦਕਾ ਤੇ ਭੈਣ ਅਨਮੋਲ ਗਗਨ ਮਾਨ ਜੀ ਦੀ ਯਤਨਾਂ ਸਦਕਾ, ਉਹਨਾਂ ਦੀ ਕਿਰਪਾ ਸਦਕਾ ਇਹ ਜਿਹੜੀਆਂ ਅੱਜ ਪਾਈਪਾਂ ਪੈਣ ਜਾ ਰਹੀਆਂ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਪੂਰੇ ਵਾਰਡ ਨੰਬਰ 6 ਵਾਸੀਆਂ ਵੱਲੋਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
6 ਦਾ ਕੰਮ ਸ਼ੁਰੂ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ? ਆਮ ਆਦਮੀ ਪਾਰਟੀ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ।
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਮੇਨ ਜਿਹੜਾ ਸਟੋਪੇਜ ਹੈ ਸ਼ਹਿਰ ਦਾ, ਇਹ ਆਹੀ ਹੈ। ਜਦੋਂ ਐਂਟਰੈਂਸ ਦੇ ਉੱਪਰ ਇੰਨਾ ਗੰਦ ਪਿਆ ਹੁੰਦਾ ਸੀਗਾ, ਇੰਨਾ ਪਾਣੀ ਜਮ੍ਹਾਂ ਹੁੰਦਾ ਸੀਗਾ, ਇੰਪ੍ਰੈਸ਼ਨ ਬਹੁਤ ਬੁਰਾ ਪੈਂਦਾ ਸੀਗਾ ਤੇ ਨਰਕ ਚੱਕਿਆ ਗਿਆ ਇੱਕ ਤਰ੍ਹਾਂ ਕੁਰਾਲੀ ਦਾ। ਤੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਪੈਂਦੀ। ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਪਿਤਾ ਜੀ, ਬਾਪੂ ਜੀ ਸਾਡੇ ਨਾਲ ਖੜ੍ਹੇ ਹੈ ਤੇ ਸਾਨੂੰ ਹੱਲਾਸ਼ੇਰੀ ਦੇਣ ਵਾਸਤੇ ਸਾਡੇ ਨਾਲ ਖੜ੍ਹੇ ਆ। ਕੰਮ ਸ਼ੁਰੂ ਹੋ ਗਿਆ ਜੀ, ਕੰਪਲੀਟ ਵੀ ਜਲਦੀ ਹੋ ਜਾਏਗਾ। ਸਾਰੇ ਦੁਕਾਨਦਾਰ ਬੜੇ ਖੁਸ਼ ਹੈ ਤੇ ਸਾਰੀ ਟੀਮ ਬਹੁਤ ਖੁਸ਼ ਹੈ ਜੀ। ਧੰਨਵਾਦ।